ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਜੁੜੇ ਹੋਏ ਨੇ ਉੱਘੇ ਟ੍ਰੇਡ ਯੂਨੀਅਨ ਆਗੂ ਕਾਮਰੇਡ ਮੰਗਤ ਰਾਮ ਜੀ ਪਾਸਲਾ, ਜਿਹੜੇ ਲਗਾਤਾਰ ਟ੍ਰੇਡ ਯੂਨੀਅਨ ਦੇ ਵਿੱਚ ਕੰਮ ਕਰਦੇ ਰਹੇ, ਅੱਜ ਕੱਲ੍ਹ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਜਨਰਲ ਸਕੱਤਰ ਨੇ। ਜੀ ਆਇਆਂ ਜੀ।
ਧੰਨਵਾਦ ਜੀ ਸਰਬਜੀਤ ਗਿੱਲ ਜੀ।
ਕਾਮਰੇਡ ਜੀ, ਅੱਜ ਕੱਲ੍ਹ ਬਹੁਤ ਚਰਚਾ ਆ, ਚਾਰ ਕੋਡ ਜਿਹੜੇ ਨਵੇਂ ਲਾਗੂ ਕੀਤੇ ਆ ਮੋਦੀ ਸਰਕਾਰ ਨੇ। ਇਹਦੇ ਵਿੱਚ ਕਿਹਾ ਗਿਆ ਕਿ ਔਰਤਾਂ ਵਾਸਤੇ ਖਾਸ ਕਰਕੇ ਲਿੰਗ ਦੇ ਆਧਾਰ ਤੇ ਭੇਦਭਾਵ ਵਰਜਿਤ, ਬਰਾਬਰ ਕੰਮ ਅਤੇ ਬਰਾਬਰ ਤਨਖਾਹ, ਸਹਿਮਤੀ ਨਾਲ ਰਾਤ ਸਮੇਂ ਕੰਮ ਕਰਨ ਦੀ ਇਜਾਜ਼ਤ, ਘਰ ਤੋਂ ਕੰਮ ਕਰਨ ਦਾ ਪ੍ਰਬੰਧ, ਪੈਂਤੀ ਸੌ ਰੁਪਏ ਦਾ ਮੈਡੀਕਲ ਬੋਨਸ, ਹਰ ਤਰ੍ਹਾਂ ਦੇ ਕੰਮਾਂ, ਜ਼ਮੀਨ ਦੋਜ਼ ਖਣਨ ਤੇ ਭਾਰੀ ਮਸ਼ੀਨਰੀ ਸਮੇਤ ਕੰਮ ਕਰਨ ਦੀ ਆਗਿਆ ਜਿਹੜੀ ਦਿੱਤੀ ਜਾਏਗੀ। ਨਵੇਂ ਜਿਹੜੇ ਕਾਨੂੰਨ ਆ, ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਆ ਦਾਅਵੇ ਕੀਤੇ ਗਏ ਆ ਵੀ ਜਿਹਦੇ ਵਿੱਚ ਕਿਹਾ ਗਿਆ ਆ ਵੀ ਅਸੀਂ ਗਿਗ ਵਰਕਰਾਂ ਨੂੰ ਵੀ ਬੜੀਆਂ ਸਹੂਲਤਾਂ ਦੇਣੀਆਂ ਆ, ਕਿਉਂਕਿ ਗਿਗ ਵਰਕਰ ਜਿਹੜੇ ਆ ਪਹਿਲਾਂ ਕਿਸੇ ਵੀ ਕਿਰਤ ਕਾਨੂੰਨ ਦੇ ਵਿੱਚ ਨਹੀਂ ਆਉਂਦੇ ਸੀਗੇ, ਹੁਣ ਉਹਨਾਂ ਵਾਸਤੇ ਵੀ ਵਿਸ਼ੇਸ਼ ਜਿਹੜੇ ਆ ਕਾਨੂੰਨ ਲਿਆਉਣ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ। ਇਹਦੇ ਵਿੱਚ ਇੰਨੀ ਗੱਲ ਜਿਹੜੀ ਸਮਝਣ ਵਾਲੀ ਆ ਵੀ ਪਹਿਲਾਂ ਜਿਹੜੇ ਕਿਰਤ ਕਾਨੂੰਨ ਆ ਉਹਨਾਂ ਦੇ ਵਿੱਚ ਕੀ ਪ੍ਰੋਬਲਮ ਕੀ ਸੀ?
ਅਸਲ 'ਚ ਇਹਨਾਂ ਚਾਰ ਕਿਰਤ ਕੋਡ ਨੂੰ ਸਮਝਣ ਲਈ ਮੋਦੀ ਸਰਕਾਰ ਦੇ ਸੁਭਾਅ ਨੂੰ ਸਮਝਣ ਦੀ ਲੋੜ ਆ ਵੀ ਉਹ ਕਹਿੰਦੀ ਕੀ ਆ ਤੇ ਕਰਦੀ ਕੀ ਆ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਡੀਮੋਨੇਟਾਈਜੇਸ਼ਨ ਕੀਤੀ, ਜਿਹੜੀ ਨੋਟਬੰਦੀ ਕੀਤੀ, ਇਹ ਕਹਿ ਕੇ ਵੀ ਕਾਲਾ ਧਨ ਆ ਜਾਏਗਾ ਇੱਥੇ, ਲੇਕਿਨ ਨੋਟਬੰਦੀ ਨਾਲ ਕਾਲਾ ਚਿੱਟਾ ਕਰ ਦਿੱਤਾ ਪਿਆ ਕਿ ਉਹਦਾ ਉਲਟ ਨਤੀਜਾ ਨਿਕਲਿਆ।
ਜੀ ਜੀ
ਜੀਐਸਟੀ ਲਾਗੂ ਕਰ ਵੀ ਇਹ ਬਹੁਤ ਵੱਡਾ ਮੈਂ ਤਰਕ ਸੰਗਤ ਟੈਕਸ ਪ੍ਰਣਾਲੀ ਬਣਾ ਦੇਣੀ ਹੈ, ਲੇਕਿਨ ਉਹਦੇ ਨਾਲ ਰਾਜਾਂ ਦੇ ਛਾਪਾ ਮਾਰ ਦਿੱਤਾ, ਗੱਲ ਉਲਟ ਕੀਤੀ ਉਹਦੇ।
ਜੀ ਜੀ ਜੀ
ਇਸੇ ਤਰ੍ਹਾਂ ਜਿਹੜਾ ਇਹ ਚਾਰ ਕਿਰਤ ਕੋਡ ਬਣਾਏ ਗਏ ਆ, ਇਹਦਾ ਪ੍ਰਚਾਰ ਜਿੰਨਾ ਵਿੱਢਿਆ ਗਿਆ ਵੀ ਇਹ ਬਹੁਤ ਮਜ਼ਦੂਰਾਂ ਦੇ ਪੱਖ 'ਚ ਆ, ਇਹਨੇ ਤਾਂ ਮਜ਼ਦੂਰਾਂ ਦੇ ਸਾਰੇ ਹੱਕ ਪੂਰੇ ਕਰ ਦੇਣੇ ਆ, ਇਹ ਬਹੁਤ ਹੀ ਝੂਠ ਵੀ ਆ ਔਰ ਗੁੰਮਰਾਹ ਕਰਨ ਵੀ ਆ।
ਜੀ
ਉਹਦਾ ਕਾਰਨ ਇਹ ਆ ਕਿ ਜਿਹੜੇ ਪਹਿਲਾਂ ਉਨੱਤੀ ਕਾਨੂੰਨ ਬਣੇ ਸਨ, ਉਹ ਬਹੁਤ ਸਖਤ ਮਿਹਨਤ ਤੋਂ ਬਾਅਦ, ਸੰਘਰਸ਼ਾਂ ਤੋਂ ਬਾਅਦ ਬਣੇ ਸਨ।
ਜੀ ਜੀ
ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਇਕਤਾਲੀ, ਪੇਮੈਂਟ ਆਫ ਵੇਜਸ ਐਕਟ ਉੱਨੀ ਸੌ ਅਠੱਤੀ ਚ ਬਣਿਆ।
ਜੀ
ਇਸੇ ਤਰ੍ਹਾਂ ਈ ਪੀ ਐਫ ਦਾ ਕਾਨੂੰਨ ਬਣਿਆ, ਇੰਸਪੈਕਟਰੀ ਰਾਜ ਇਨਸਪੈਕਸ਼ਨ ਕਰਨ ਦਾ ਕਾਨੂੰਨ ਬਣਿਆ, ਛਾਂਟੀ ਕੀਤੇ ਮਜ਼ਦੂਰ ਨੂੰ ਮੁਆਵਜ਼ਾ ਦੇਣਾ ਪੈਂਦਾ ਆ, ਪਹਿਲਾਂ ਨੋਟਿਸ ਦੇਣਾ ਪੈਂਦਾ ਆ, ਮਜ਼ਦੂਰਾਂ ਨੂੰ ਆਪਣੀ ਯੂਨੀਅਨ ਬਣਾ ਕੇ ਬਾਰਗੇਨ ਕਰਨ ਦਾ ਅਧਿਕਾਰ ਦਿੱਤਾ ਸੀ, ਉਹ ਪਹਿਲੇ ਕਾਨੂੰਨਾਂ ਵਿੱਚ ਲਿਖਿਆ ਆ ਵੀ ਟ੍ਰੇਡ ਯੂਨੀਅਨ ਬਣਾਓ ਤੇ ਫਿਰ ਮਾਲਕਾਂ ਨਾਲ ਸੌਦੇਬਾਜ਼ੀ ਕਰੋ।
ਜੀ
ਉਹ ਸਾਰੇ ਜਿਹੜੇ ਉਨੱਤੀ ਸੀ ਨਾ ਲੇਬਰ ਲਾਅ, ਉਹ ਰੱਦ ਕਰ ਦਿੱਤੇ ਆ।
ਉਹਦੀ ਜਗ੍ਹਾ ਤੇ ਚਾਰ ਸਿਵਲ ਕੋਡ ਲੈ ਆਂਦੇ ਆ।
ਜੀ
ਕੋਡ ਕਦੀ ਕਾਨੂੰਨ ਨਹੀਂ ਹੁੰਦਾ। ਕਾਨੂੰਨ ਦੇ ਮੁਤਾਬਕ ਸਜ਼ਾ ਮਿਲਦੀ ਆ। ਜੇ ਇੰਡਸਟਰੀਅਲ ਡਿਸਪਿਊਟ ਐਕਟ ਵਿੱਚ ਜੋ ਕੋਈ ਕੋਰਟ ਫੈਸਲਾ ਕਰ ਦੇਵੇ ਮਜ਼ਦੂਰਾਂ ਦੇ ਹੱਕ 'ਚ ਤੇ ਮਾਲਕਾਂ ਨੂੰ ਸਜ਼ਾ ਦਿੱਤੀ ਜਾ ਸਕਦੀ ਆ, ਜੁਰਮਾਨਾ ਕੀਤਾ ਜਾ ਸਕਦਾ, ਲੇਕਿਨ ਕੋਰਟ ਦੀ ਵਾਇਓਲੇਸ਼ਨ ਦੇ ਨਾਲ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਪਹਿਲਾਂ ਇੱਕ ਬੁਨਿਆਦੀ ਅੰਤਰ ਹੈ। ਨੰਬਰ ਦੋ, ਜਿਹੜਾ ਉਹ ਇਹ ਕਹਿ ਰਿਹਾ, ਇਹ ਜਿਹੜਾ ਸੀ ਪੁਰਾਣੇ ਕਾਨੂੰਨ ਮਿਨੀਮਮ ਵੇਜਸ ਐਕਟ, ਉਹਦੇ ਵਿੱਚ ਤੁਹਾਨੂੰ ਉਹ ਤਨਖਾਹ ਦੇਣੀ ਪੈਂਦੀ ਆ, ਫਿਰ ਪੇਮੈਂਟ ਆਫ ਵੇਜਸ ਐਕਟ ਤੁਸੀਂ ਮੁਕੱਦਮਾ ਕਰ ਸਕਦੇ ਹੋ, ਉਹਦਾ ਮੁਆਵਜ਼ਾ ਲੈ ਸਕਦੇ ਹੋ।
ਜੀ ਠੀਕ
ਹੁਣ ਉਹਦੇ ਉਹ ਜਿਹੜਾ ਕਾਨੂੰਨੀ ਪੱਖ ਆ ਉਹ ਮੁਕਾ ਦਿੱਤਾ ਗਿਆ। ਇਸੇ ਤਰ੍ਹਾਂ ਕਾਨੂੰਨ ਬਣਿਆ ਸੀ ਬਹਿ ਕੇ ਵੀ ਤੁਸੀਂ ਬਕਾਇਦਾ ਇਨਸਪੈਕਸ਼ਨ ਕਰਨੀ, ਇੰਸਪੈਕਟਰ ਨੇ ਜਾ ਕੇ ਅੰਦਰ ਸੇਫਟੀ ਦਾ ਮਸਲਾ ਦੇਖਣਾ ਆ, ਮਜ਼ਦੂਰਾਂ ਦੀ ਹਾਲਤ ਦੇਖਣੀ ਆ। ਹੁਣ ਇਹ ਨਵੇਂ ਜਿਹੜੇ ਕੋਡ ਆ ਉਹਦੇ 'ਚ ਕਹਿ ਦਿੱਤਾ ਵੀ ਮਾਲਕ ਆਪਣੀ ਮਰਜ਼ੀ ਨਾਲ ਹੀ ਸਾਰੀਆਂ ਗੱਲਾਂ ਸੋਚ ਲਏਗਾ, ਉਹਨੂੰ ਠੀਕ ਕਰ ਦੇਗਾ ਤੇ ਉਹਨੂੰ ਇਨਸਪੈਕਸ਼ਨ ਕਰਨ ਦੀ ਲੋੜ ਨਹੀਂ ਹੈ, ਇਹ ਦੱਸਣ ਦੀ ਲੋੜ ਨਹੀਂ ਵੀ ਤੂੰ ਗੈਰ ਕਾਨੂੰਨੀ ਕਰ ਰਿਹਾ ਹੈ।
ਜੀ ਜੀ।
ਤੋ ਮੇਰਾ ਭਾਵ ਕਹਿਣ ਤੋਂ ਵੀ ਪਹਿਲਾਂ ਪੇਮੈਂਟ ਆਫ ਵੇਜਸ ਐਕਟ ਵਿੱਚ ਤਨਖਾਹ ਨਾ ਦੇਣ ਦੀ ਅਵਸਥਾ 'ਚ ਉਹਨੂੰ ਸਜ਼ਾ ਵੀ ਮਿਲ ਸਕਦੀ, ਹੁਣ ਉਹ ਕੋਈ ਮਸਲਾ ਨਹੀਂ, ਉਹ ਪੇਮੈਂਟ ਆਫ ਵੇਜਸ ਐਕਟ ਮੁਕਾ ਦਿੱਤਾ, ਆਈਡੀਆ ਇੰਡਸਟਰੀਅਲ ਡਿਸਪਿਊਟ ਐਕਟ ਮੁਕਾ ਦਿੱਤਾ। ਇਸੇ ਤਰ੍ਹਾਂ ਮੇਰਾ ਕਹਿਣ ਤੋਂ ਪੱਖ ਆ ਵੀ ਛਾਂਟੀ ਹੁੰਦੀ ਮਜ਼ਦੂਰ ਦੀ ਤੇ ਉਹਨੂੰ ਨੋਟਿਸ ਦੇਣਾ ਪੈਂਦਾ, ਛਾਂਟੀ ਦਾ ਮੁਆਵਜ਼ਾ ਦੇਣਾ ਪੈਂਦਾ, ਉਹ ਵੀ ਮੁਕਾ ਦਿੱਤਾ। ਤੇ ਸਭ ਤੋਂ ਖਤਰਨਾਕ ਪੱਖ ਇਹ ਆ ਕਿ ਮਜ਼ਦੂਰ ਨੂੰ ਯੂਨੀਅਨ ਬਣਾ ਕੇ ਮਾਲਕਾਂ ਨਾਲ ਗੱਲਬਾਤ ਕਰਕੇ ਆਪਣਾ ਮਸਲਾ ਤੈਅ ਕਰਨ ਦਾ ਅਧਿਕਾਰ ਆ, ਜੇ ਨਹੀਂ ਮੰਨਦਾ ਵੀ ਹੜਤਾਲ ਤੇ ਜਾਣ ਦਾ ਅਧਿਕਾਰ ਹੈ। ਤੇ ਹੁਣ ਹੜਤਾਲ ਤੇ ਜਾਣਾ ਬਹੁਤ ਵੱਡਾ ਗੈਰ ਕਾਨੂੰਨੀ ਕੰਮ ਬਣਾ ਦਿੱਤਾ ਤੇ ਬਿਨਾਂ ਇਸ ਅਧਿਕਾਰ ਤੋਂ ਮਜ਼ਦੂਰਾਂ ਨਾਲ ਕਦੀ ਇਨਸਾਫ ਹੋ ਹੀ ਨਹੀਂ ਸਕਦਾ। ਇਸ ਲਈ ਜਿਹੜੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਉਨੱਤੀ ਕਾਨੂੰਨ ਤਾਂ ਪੁਰਾਣੇ ਰੱਦ ਕਰਦੇ ਹਾਂ ਮਜ਼ਦੂਰਾਂ ਦਾ ਭਲਾ ਕਰਨ ਲਈ ਤੇ ਚਾਰ ਸਿਵਲ ਕੋਡ ਬਣਾ ਰਹੇ ਹਾਂ, ਇਹ ਆਪਣੇ ਆਪ 'ਚ ਬਹੁਤ ਵੱਡਾ ਧੋਖਾ ਆ। ਉਹ ਕਾਨੂੰਨ ਜੇ ਉਹਦੇ 'ਚ ਕਮਜ਼ੋਰੀਆਂ ਸੀਗੀਆਂ ਕੋਈ ਤਾਂ ਉਹ ਕਮਜ਼ੋਰੀਆਂ ਦੂਰ ਕਰਨ ਦੀ ਲੋੜ ਸੀ, ਉਹ ਰੱਦ ਕਰਕੇ ਤੁਸੀਂ ਕਾਨੂੰਨਾਂ ਨੂੰ ਪਸਪਾਸੇ ਕਰ ਦਿੱਤਾ ਤੇ ਉਹਦੇ ਲਈ ਕੋਡ ਬਣਾ ਦਿੱਤੇ ਆ। ਮੈਂ ਸਮਝਦਾ ਇਹਦੋਂ ਵੱਡਾ ਹੋਰ ਧੋਖਾ ਮਜ਼ਦੂਰ ਜਮਾਤ ਨਾਲ ਕੋਈ ਨਹੀਂ ਹੋ ਸਕਦਾ।
ਆਪਾਂ ਇਹ ਦੇਖਦੇ ਹੁੰਦੇ ਸੀਗੇ ਵੀ ਜਿੰਨੇ ਕੁ ਵੀ ਜਿਹੋ ਜਿਹੇ ਵੀ ਸੀ ਪਹਿਲੇ ਕਾਨੂੰਨ, ਉਹ ਵੀ ਪੂਰੀ ਤਰ੍ਹਾਂ ਤੇ ਲਾਗੂ ਕਦੇ ਨਹੀਂ ਸੀ ਕੀਤੇ ਜਾਂਦੇ। ਉਹਨਾਂ ਲਈ ਵੀ ਟ੍ਰੇਡ ਯੂਨੀਅਨ ਆਪਾਂ ਬਣਾ ਕੇ ਲਗਾਤਾਰ ਸੰਘਰਸ਼ਾਂ ਦੇ ਮੈਦਾਨ 'ਚ ਹੁੰਦੇ ਸੀ, ਕਿਉਂਕਿ ਉਹਨਾਂ ਨੂੰ ਲਾਗੂ ਨਹੀਂ ਸੀ ਕੀਤਾ ਜਾਂਦਾ ਹੁੰਦਾ। ਤੇ ਜਦੋਂ ਹੁਣ ਖਤਮ ਹੋ ਗਿਆ ਤੇ ਫਿਰ ਤੇ ਉਹਦੇ ਨਾਲ ਹਾਲਾਤ ਜਿਹੜੇ ਆ ਹੋਰ ਵੀ ਮਜ਼ਦੂਰਾਂ ਦੇ ਮੰਦੇ ਹੋ ਜਾਣਗੇ।
ਸਰੋਤਿਓ, ਮੈਂ ਬੇਨਤੀ ਕਰਨਾ ਚਾਹੁੰਦਾ ਡਾਕਟਰ ਸਾਹਿਬ ਇਹ ਵੀ ਇਹਦੇ ਨਾਲ ਜੰਗਲ ਰਾਜ ਸ਼ੁਰੂ ਹੋ ਜਾਏਗਾ। ਅੱਗੇ ਮਾਲਕ, ਇੱਕ ਮਾਲਕ ਹੁੰਦਾ ਸੀ, ਅੰਦਰ ਪੰਜ ਉਹਦੇ ਖਾਤੇ ਬਣਾਏ ਹੁੰਦੇ ਸੀ, ਗੇਟ ਇੱਕ ਹੁੰਦਾ ਸੀ ਤੇ ਮਜ਼ਦੂਰਾਂ ਨੂੰ ਕੋਈ ਮੁਆਵਜ਼ਾ ਨਾ ਪ੍ਰੋਪਰ ਦੇਣਾ ਪਵੇ ਵੱਡੀ ਫੈਕਟਰੀ ਐਕਟ ਵਿੱਚ ਉਹਨੇ ਵੀ ਛੋਟੀ ਛੋਟੀ ਸ਼ਾਪ ਐਕਟ ਲਾਗੂ ਕਰ ਦੇਣਾ ਵੀ ਮੇਰੀ ਸ਼ਾਪ ਆ, ਮੇਰੀ ਫੈਕਟਰੀ ਨਹੀਂ ਹੈ, ਅੰਦਰ ਉਹਨੇ ਟੋਟੇ ਕਰ ਦੇਣੇ।
ਠੀਕ ਠੀਕ ਠੀਕ
ਸਾਨੂੰ ਇਹ ਤੇ ਲੜਨਾ ਪੈਣਾ, ਇਹਦਾ ਮਾਲਕ ਵੀ ਇੱਕ ਆ, ਇਹ ਅਦਾਰਾ ਵੀ ਇੱਕੋ ਹੀ ਆ ਔਰ ਇੱਕੋ ਹੀ ਜਗ੍ਹਾ ਆ ਦੇ ਉੱਤੇ, ਤੇ ਇਹ ਫੈਕਟਰੀ ਐਕਟ ਲਾਗੂ ਹੁੰਦਾ ਇੱਥੇ ਬਹਿ ਕੇ, ਸ਼ਾਪ ਐਕਟ ਨਹੀਂ ਲਾਗੂ ਹੁੰਦਾ। ਲੇਕਿਨ ਮਾਲਕਾਂ ਨੇ ਨਹੀਂ ਕਰਨਾ, ਇਹਦੇ ਲਈ ਮਜ਼ਦੂਰਾਂ ਨੂੰ ਲੜਨਾ ਪੈਣਾ। ਫਿਰ ਅਸੀਂ ਕੇਸ ਕਰਨੇ ਮਜ਼ਦੂਰਾਂ ਨੇ, ਨੰਬਰ ਦੋ ਫਿਰ ਇਹ ਆ ਵੀ ਜੇ ਕੋਈ ਧੱਕੇਸ਼ਾਹੀ ਕਰਦਾ ਸੀ ਮਾਲਕ ਵੀ ਆਹ ਚੀਜ਼ ਨਹੀਂ ਲਾਗੂ ਕਰਦਾ, ਅਸੀਂ ਫਿਰ ਬਾਰਗੇਨ ਕਰਦੇ ਸਾਂ ਤੇ ਹੜਤਾਲ ਤੇ ਜਾਂਦੇ ਸਾਂ। ਮਜ਼ਦੂਰ ਦਾ ਹੜਤਾਲ ਦਾ ਹੱਕ ਸਭ ਤੋਂ ਵੱਡਾ ਅਧਿਕਾਰ ਹੈ, ਜਿਹਦਾ ਕਰਕੇ ਉਹ ਬਾਰਗੇਨ ਵੀ ਕਰ ਸਕਦਾ। ਹੁਣ ਜਿਹੜੇ ਨਵੇਂ ਕੋਡ ਬਣਾਏ ਉਹਨਾਂ ਨੇ, ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਗੱਲ ਨਹੀਂ, ਮਜ਼ਦੂਰ ਨੂੰ ਬਾਰਗੇਨ ਕਰਨ ਦੇ ਅਧਿਕਾਰ ਨਹੀਂ ਹੈ। ਇਸ ਲਈ ਪੁਰਾਣੇ ਕਾਨੂੰਨਾਂ ਦੇ ਵਿੱਚ ਤਾਂ ਇਹ ਵੀ ਹੁੰਦਾ ਸੀ ਵੀ ਗਲਤ ਰਜਿਸਟਰ ਲਾਏ ਹੁੰਦੇ ਸੀ, ਨਾ ਹੀ ਨਹੀਂ ਲਿਖਣਾ ਪੈ ਕੇ, ਅਸੀਂ ਉਹ ਲਈ ਲੜਦੇ ਸੀ ਵੀ ਰਜਿਸਟਰ ਬਕਾਇਦਾ ਲੱਗੇ। ਇਸ ਜਿਹੜੀਆਂ ਸਹੂਲਤਾਂ ਦੱਸਣ ਦਾ ਨਾਮ ਦਿੱਤਾ ਜਾ ਰਿਹਾ, ਇਹ ਤਾਂ ਆਲਰੇਡੀ ਪਹਿਲਾਂ ਸੀਗੀਆਂ, ਉਹਨੂੰ ਦੁਹਰਾਇਆ ਜਾ ਰਿਹਾ। ਮੰਨ ਲਓ ਉਦਾਹਰਨ ਤੌਰ ਤੇ ਡਬਲ ਓਵਰ ਟਾਈਮ ਆ, ਬਹੁਤ ਸਾਰੇ ਮਾਲਕ ਨਹੀਂ ਸੀ ਦਿੰਦੇ, ਪਰ ਅਸੀਂ ਕਾਨੂੰਨ ਦੇ ਮੁਤਾਬਕ ਕੋਰਟ ਜਾਂਦੇ ਸਾਂ। ਹੁਣ ਅਸੀਂ ਕੋਰਟ ਨਹੀਂ ਜਾ ਸਕਾਂਗੇ, ਲਿਖ ਦਿੱਤਾ ਵੀ ਡਬਲ ਪੈਸੇ ਮਿਲਣਗੇ। ਬਾਰਾਂ ਘੰਟੇ ਡਿਊਟੀ ਕਰ ਸਕਦਾ ਮਨਜ਼ੂਰੀ ਨਾਲ। ਕਦੀ ਮਜ਼ਦੂਰਾਂ ਮਜ਼ਦੂਰਾਂ ਦੀ ਸਹਿਮਤੀ ਨਾਲ ਕੰਮ ਥੋੜ੍ਹਾ ਦਿੰਦਾ ਮਾਲਕ, ਮਾਲਕ ਆਪਣੀ ਸੁਵਿਧਾ ਮੁਤਾਬਕ ਦਿੰਦਾ। ਇਸ ਲਈ ਉਹ ਇਹਨੂੰ ਮਨਜ਼ੂਰੀ ਦਾ ਨਾਂ ਦੇ ਕੇ ਔਰਤਾਂ ਤੋਂ ਰਾਤ ਨੂੰ ਕੰਮ ਵੀ ਲਏਗਾ, ਓਵਰ ਟਾਈਮ ਵੀ ਲਵਾਏਗਾ। ਜਦੋਂ ਸੀਜ਼ਨ ਹੋਏਗਾ ਤੇ ਓਵਰ ਟਾਈਮ ਲਵਾਏਗਾ ਜ਼ਬਰਦਸਤੀ, ਜਦੋਂ ਨਹੀਂ ਹੋਏਗਾ ਤਾਂ ਫਿਰ ਓਵਰ ਟਾਈਮ ਦੇ ਪੈਸੇ ਨਹੀਂ ਦੇਗਾ ਉਹ। ਇਸ ਲਈ ਜਿਹੜਾ ਇਹ ਮਾਲਕਾਂ ਦਾ, ਇਸੇ ਕਰਕੇ ਭਾਰਤ ਦੇ ਸਰਮਾਏਦਾਰਾਂ ਨੇ ਇਹਦਾ ਸਵਾਗਤ ਕੀਤਾ ਬਹੁਤ। ਉਹਨੇ ਕਿਹਾ ਕਮਾਲ ਕਰਤੀ ਹੈ ਮੋਦੀ ਨੇ, ਹੁਣ ਸਾਡਾ ਕੰਮ ਸਿੱਧਾ ਹੋ ਗਿਆ। ਅਸੀਂ ਕਹਿੰਦੇ ਜੀ ਇੰਸਪੈਕਟਰੀ ਰਾਜ ਖਤਮ ਹੋ ਗਿਆ। ਅਸਲ 'ਚ ਇੰਸਪੈਕਟਰੀ ਰਾਜ ਦਾ ਖਤਮ ਹੋਣ ਦਾ ਨਾਅਰਾ ਇਹ ਆ ਕਿ ਮਾਲਕਾਂ ਦੀ ਕੋਈ ਇਨਸਪੈਕਸ਼ਨ ਨਹੀਂ ਹੋਏਗੀ, ਉਹਨਾਂ ਤੇ ਕੋਈ ਨਹੀਂ ਪਾਬੰਦੀ ਹੋਏਗੀ, ਕੋਈ ਕਾਨੂੰਨ ਨਹੀਂ ਹੋਏਗਾ, ਤਾਂ ਫਿਰ ਲਗਭਗ ਲੇਬਰ ਮਹਿਕਮਾ ਖਤਮ ਹੋ ਜਾਏਗਾ। ਜਿਹੜਾ ਹਜ਼ਾਰਾਂ ਮਜ਼ਦੂਰ ਆ, ਮੁਲਾਜ਼ਮ, ਉਹ ਵੀ ਵਿਹਲੇ ਹੋ ਜਾਣਗੇ ਤੇ ਮਜ਼ਦੂਰ ਵੀ ਮਾਲਕਾਂ ਦੇ ਰਹਿਮੋ ਕਰਮ ਤੇ ਹੋਣਗੇ। ਇਸ ਲਈ ਇਹ ਜਿਹੜਾ ਕੋਡ ਆ ਨਾ, ਬੁਨਿਆਦੀ ਤੌਰ ਤੇ ਮਜ਼ਦੂਰਾਂ ਦੇ ਅਧਿਕਾਰਾਂ ਨੂੰ ਖੋਹਣ ਵਾਲੇ ਆ। ਗੱਲਾਂ ਬਾਤਾਂ ਬਹਿ ਕੇ ਵੀ ਔਰਤਾਂ ਨੂੰ ਦੀ ਸੁਰੱਖਿਆ ਦੇ ਦਿੱਤੀ, ਉਹਦੀ ਮਨਜ਼ੂਰੀ ਨਾਲ, ਸਲਾਹ ਨਾਲ ਹੀ ਉਹਨੂੰ ਰਾਤ ਨੂੰ ਡਿਊਟੀ ਕਰ ਸਕਦੀ ਆ। ਮਾਲਕਾਂ ਨੇ ਆਪਣੀ ਸੁਵਿਧਾ ਦੇਖਣੀ ਆ ਬਹਿ ਕੇ ਉਹਨਾਂ ਦੀ ਸੁਵਿਧਾ ਕੀ ਆ। ਅੱਗੇ ਵੀ ਔਰਤਾਂ ਵਾਸਤੇ ਕਾਨੂੰਨ ਬਣੇ ਹੋਏ ਸਨ, ਉਹ ਵੀ ਕਾਨੂੰਨ ਲਾਗੂ ਕਰਨ ਦਾ ਮਸਲਾ ਸੀ। ਤੇ ਹੁਣ ਫਿਰ ਮੈਂ ਪਹਿਲਾਂ ਕਹਿ ਚੁੱਕਾ ਵੀ ਹੁਣ ਤਾਂ ਜਦੋਂ ਮਾਲਕਾਂ ਤੇ ਕਾਨੂੰਨੀ ਕੋਈ ਪਾਬੰਦੀ ਨਹੀਂ ਹੈ ਤੇ ਉਹ ਲਾਜ਼ਮੀ ਤੌਰ ਤੇ ਜਦੋਂ ਬੰਦਾ ਮਰਜ਼ੀ ਜੀ ਕੱਢ ਦੇਣਗੇ, ਜਦੋਂ ਮਰਜ਼ੀ ਰੱਖ ਲੈਣਗੇ। ਇਹ 'ਚ ਇੱਕ ਹੋਰ ਨੀਤੀ ਹੈ ਡਾਕਟਰ ਸਾਹਿਬ ਬੜੀ ਭਾਰੀ, ਇਹ 'ਚ ਹਾਇਰ ਐਂਡ ਫਾਇਰ ਦੀ ਨੀਤੀ। ਜਦੋਂ ਜੀ ਕਰਦਾ ਮਜ਼ਦੂਰ ਨੂੰ ਕੰਮ ਤੇ ਲਾ ਲਓ ਤੇ ਜਦੋਂ ਜੀ ਕਰਦਾ ਬਾਹਰ ਕੱਢ ਦਿਓ, ਉਹਨੂੰ ਨੋਟਿਸ ਦੇਣ ਦੀ ਲੋੜ ਨਹੀਂ, ਉਹਨੂੰ ਦੱਸਣ ਦੀ ਲੋੜ ਨਹੀਂ ਤੈਨੂੰ ਕਿਉਂ, ਤੇ ਕੰਪਨਸੇਸ਼ਨ ਦੇਣ ਦੀ ਲੋੜ ਨਹੀਂ ਉਹਨੂੰ ਹੈ। ਬੰਦਾ ਕਰ ਲਓ, ਕੰਮ ਪੂਰਾ ਕਰਾਇਆ ਤੇ ਛੁੱਟੀ ਕਰ ਦਿਓ। ਇਹ ਆ ਦੁਨੀਆ ਵਿੱਚ ਸਾਮਰਾਜ ਦੀ ਨੀਤੀ, ਸਰਮਾਏਦਾਰੀ ਦੀ ਨੀਤੀ ਜਿਹੜੀ ਮੋਦੀ ਸਾਹਿਬ ਭਾਰਤ ਵਿੱਚ ਲਾਗੂ ਕਰ ਰਹੇ ਆ। ਇਹ ਨਵੇਂ ਕੋਡਾਂ ਵਿੱਚ ਹਾਇਰ ਐਂਡ ਫਾਇਰ ਦੀ ਨੀਤੀ ਆ ਰਹੀ ਹੈ। ਪੁਰਾਣੇ ਕਾਨੂੰਨਾਂ ਮੁਤਾਬਕ ਜਦੋਂ ਮਾਲਕ ਛਾਂਟੀ ਕਰਦਾ ਸੀ, ਉਹਨੂੰ ਫਿਰ ਛਾਂਟੀ ਦਾ ਮੁਆਵਜ਼ਾ ਦੇਣਾ ਪੈਂਦਾ ਸੀ। ਮਾਲਕ ਮਰਜ਼ੀ ਨਾਲ ਮਜ਼ਦੂਰ ਕੰਮ ਤੇ ਰੱਖ ਲਵੇ, ਮਰਜ਼ੀ ਨਾਲ ਕੱਢ ਦੇਵੇ, ਇਹ ਉਹਨੂੰ ਅਧਿਕਾਰ ਨਹੀਂ ਸੀ। ਜਿਹੜਾ ਸਭ ਤੋਂ ਪਹਿਲਾਂ ਰੱਖਿਆ ਉਹ ਬਾਅਦ ਚ ਜਾਏਗਾ, ਜਿਹੜਾ ਸਭ ਤੋਂ ਅਖੀਰ ਤੇ ਕੰਮ ਤੇ ਰੱਖਿਆ ਉਹਨੂੰ ਪਹਿਲਾਂ ਦਿੱਤਾ ਕੱਢਿਆ ਜਾਏਗਾ।
ਜੀ ਜੀ
ਉਹ ਇੱਕ ਕਾਨੂੰਨ ਬਣਿਆ ਹੋਇਆ ਸੀ, ਲਾਸਟ ਕਮ ਫਸਟ ਗੋ, ਮੇਰਾ ਸੀ ਇੱਕ ਤੈਅ ਹੋਇਆ ਸੀ ਨੀਤੀ। ਹੁਣ ਮਾਲਕਾਂ ਦੀ ਮਰਜ਼ੀ ਹੋਏਗੀ ਤੇ ਜਦੋਂ ਮਰਜ਼ੀ ਫੈਕਟਰੀ ਬੰਦ ਕਰ ਦੇਵੇ, ਆਹ ਮਜ਼ਦੂਰ ਕੱਢ ਦੇਵੇ, ਆਹ ਰੱਖ ਲਵੇ।
ਜੀ
ਜਿਹੜਾ ਮਜ਼ਦੂਰ ਵੀ ਮਾੜਾ ਮੋਟਾ ਮਜ਼ਦੂਰਾਂ ਲਈ ਲੜਨ ਵਾਲਾ ਹੋਏਗਾ ਆਗੂ, ਉਹਨੂੰ ਮਾਲਕ ਜਵਾਬ ਦੇਣਗੇ, ਆਪਣੀ ਮਰਜ਼ੀ ਦੇ ਮਜ਼ਦੂਰ ਰੱਖਣਗੇ।
ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਣਾ, ਉਹ ਮਜ਼ਦੂਰ ਦੀ ਜਿਹੜੀ ਬਾਰਗੇਨ ਦੀ ਸ਼ਕਤੀ ਆ, ਸਮਝੌਤਾ ਕਰਨ ਦੀ ਤਾਕਤ ਸੀ, ਉਹ ਮਜ਼ਦੂਰ ਦੇ ਕੋਲੋਂ ਖੋਹ ਲਈ।
ਸ਼ੁਕਰੀਆ ਜੀ ਬਹੁਤ ਬਹੁਤ। ਜਿਸ ਢੰਗ ਦੇ ਨਾਲ ਸੈਲੀਬ੍ਰੇਟ ਕਰ ਰਹੀ ਆ ਭਾਜਪਾ ਸਰਕਾਰ ਇਸ ਕਿਰਤ ਕਾਨੂੰਨਾਂ ਨੂੰ, ਰੋਜ਼ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਦੱਸਿਆ ਜਾ ਰਿਹਾ ਵੀ ਬਹੁਤ ਵੱਡੇ ਵੱਡੇ ਮਾਅਰਕੇ ਮਾਰ ਲਏ ਆ, ਤੇ ਹੁਣ ਤੁਹਾਡੀ ਗੱਲ ਦੱਸਣ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਸਾਡੇ ਦਰਸ਼ਕਾਂ ਨੂੰ ਵੀ ਸਮਝ ਆਏਗੀ ਵੀ ਇਹ ਅਸਲ 'ਚ ਪਹਿਲੇ ਕਾਨੂੰਨ ਖਤਮ ਕਿਉਂ ਕੀਤੇ ਗਏ ਆ ਤੇ ਆਹ ਨਵੇਂ ਕਾਨੂੰਨ ਕਿਉਂ ਲਾਗੂ ਕੀਤੇ ਗਏ ਆ। ਸ਼ੁਕਰੀਆ ਜੀ।
ਧੰਨਵਾਦ ਜੀ।